ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਲੱਗੇ ਹੋਏ ਸੀਗੇ, ਜਿਵੇਂ ਕਿ ਪਤਾ ਹੀ ਆ ਸਾਰਿਆਂ ਨੂੰ ਵੀ ਹੜ੍ਹਾਂ ਕਰਕੇ ਬਹੁਤ ਨੁਕਸਾਨ ਹੋਇਆ ਹੋਇਆ ਤੇ ਦੋ ਤਿੰਨ ਦਿਨਾਂ ਤੋਂ ਲੱਗੇ ਹੋਏ ਸੀ ਵੀ ਸੰਸਥਾਵਾਂ ਇਕੱਠੀਆਂ ਹੋ ਕੇ ਸੇਵਾ ਕਰਨ, ਕਿਉਂਕਿ ਸੰਗਤ ਦਾ ਪੈਸਾ ਆਉਂਦਾ ਆ ਵੀ ਉਹ ਚੰਗੇ ਥਾਵੇਂ ਲੱਗੇ, ਗਰਾਊਂਡ ਤੇ ਲੱਗੇ। ਤੇ ਸਾਰੀਆਂ ਸੰਸਥਾਵਾਂ ਖੜੀਆਂ ਨੇ ਇੱਥੇ, ਇਕੱਠੀਆਂ ਹੋਈਆਂ ਨੇ। ਤੇ ਅੱਜ ਅਸੀਂ ਗੁਰਦਾਸਪੁਰ ਵਾਲੇ ਪਾਸੇ ਆਏ ਸੀ, ਪਿੰਡਾਂ ਦਾ ਦੌਰਾ ਕੀਤਾ, ਅਸੈਸਮੈਂਟ ਹੋਈ ਆ, ਕਿਹਦਾ ਘਰ ਗਿਰ ਗਿਆ ਹੈ ਨਾ, ਉਹਦੇ ਲਈ ਕੀ ਸੇਵਾ ਕਰਨੀ ਹੈ। ਮੱਝਾਂ ਦਾ ਨੁਕਸਾਨ ਹੋ ਗਿਆ, ਉਹ ਤੋਂ ਬਾਅਦ ਖੇਤੀ ਦਾ ਨੁਕਸਾਨ ਹੈ ਜਿਹੜਾ, ਖੇਤੀ ਦਾ ਹਜੇ ਥੋੜ੍ਹਾ ਕੰਮ ਲੇਟ ਚੱਲਣਾ ਆ, ਪਰ ਇੱਕ ਸ਼ੁਰੂਆਤ ਹੋਈ ਆ ਬਹੁਤ ਵਧੀਆ ਤਰੀਕੇ ਨਾਲ ਸਾਰੀਆਂ ਸੰਸਥਾਵਾਂ ਦੀ। ਅਸੀਂ ਰਲ ਕੇ ਆਪਣੇ ਪੰਜਾਬ ਨੂੰ ਦੁਬਾਰਾ ਦੁਬਾਰਾ ਖੜ੍ਹਾ ਕਰਨ ਲਈ ਕੰਮ ਕਰਦੇ ਹਾਂ ਸਾਰੇ। ਤੇ ਬਾਕੀ ਸਾਰੇ ਬਾਈ ਥੋੜ੍ਹੀ ਥੋੜ੍ਹੀ ਗੱਲਾਂ ਆਪਣੀਆਂ ਸਾਰੀਆਂ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਆ, ਉਹ ਅੱਜ ਇੱਥੇ ਇਕੱਠੀਆਂ ਹੋਈਆਂ ਆ। ਸਾਡੇ ਇਕੱਠੇ ਹੋਣ ਦਾ ਇੱਕ ਕਾਰਨ ਇਹ ਆ ਕਿ ਕੀ ਹੋ ਰਿਹਾ ਆ ਕਿ ਕਈ ਜਗ੍ਹਾ ਦੇ ਉੱਤੇ ਰਾਸ਼ਨ ਦੀ ਬਹੁਤਾਤ ਹੋ ਗਈ ਆ ਤੇ ਕਈ ਜਗ੍ਹਾ ਰਾਸ਼ਨ ਅੱਜ ਵੀ ਪੰਦਰਾਂ ਤੋਂ ਵੀਹ ਦਿਨਾਂ ਤੱਕ ਹੋ ਗਏ ਆ ਸੇਵਾ ਕਰਦੇ ਨੂੰ, ਪਹੁੰਚਿਆ ਨਹੀਂ ਹੈਗਾ। ਸੋ ਉਹ ਕਿਤੇ ਜ਼ਿਆਦਾ ਪਾਈਲ ਅਪ ਨਾ ਹੋਵੇ ਜਾਂ ਕਹਿ ਲਓ ਕਿ ਅਸੀਂ ਇਸ ਲਈ ਇਕੱਠੇ ਹੋਏ ਆ ਕਿ ਇਕੱਲੇ ਰਾਸ਼ਨ ਨਹੀਂ, ਇਹਦੇ ਬਾਅਦ ਅਗਲੇ ਫੇਸ ਦੀ ਵੀ ਲੋੜ ਆ। ਕਿਉਂਕਿ ਜ਼ਿਆਦਾਤਰ ਕੀ ਹੁੰਦਾ ਆ ਕਿ ਜਦੋਂ ਇੱਦਾਂ ਦੀ ਕਦੀ ਵੀ ਪਰਮਾਤਮਾ ਦੀ ਕਹਿ ਲਓ ਕੁਦਰਤ ਦੀ ਕਰੋਪੀ ਕਦੀ ਹੁੰਦੀ ਆ ਤੇ ਕੁਛ ਦਿਨਾਂ ਦੇ ਬਾਅਦ ਜਿਹੜੇ ਲੋਕਾਂ ਦਾ ਜਿਹੜਾ ਉਹਦੇ ਉੱਤੇ ਜਿਹੜਾ ਇੰਪੈਕਟ ਆ, ਉਹਨੂੰ ਉਹਨੂੰ ਹੈਲਪ ਕਰਨ ਦਾ ਉਹ ਘੱਟ ਜਾਂਦਾ ਆ। ਲੋਕਾਂ ਲੋਕੀ ਉਹਨੂੰ ਦੇਖ ਜਾਂ ਦੇਖਣਾ ਭੁੱਲ ਜਾਂਦੇ ਆ, ਮੀਡੀਆ ਚੈਨਲ ਉਹਨੂੰ ਭੁੱਲ ਜਾਂਦੇ ਆ। ਸੋ ਇਸ ਕਰਕੇ ਹੁਣ ਸੈਕਿੰਡ ਫੇਜ਼ ਦੇ ਵਿੱਚ ਅਸੀਂ ਸਾਰੇ ਤੁਰੇ ਆ। ਉਹਦੇ ਲਈ ਅਸੀਂ ਹੁਣ ਅਸੈਸਮੈਂਟਸ ਦਾ ਪਲਾਨ ਕਰ ਰਹੇ ਹਾਂ ਆਪਸ ਦੇ ਵਿੱਚ ਤੇ ਅਸੀਂ ਇਕੱਠੇ ਹੋ ਕੇ ਕਲੈਕਟਿਵਲੀ ਕੁਛ ਪਿੰਡਾਂ ਨੂੰ ਅਡੋਪਟ ਕਰਨ ਦਾ ਪਲਾਨ ਕਰ ਰਹੇ ਹਾਂ ਤੇ ਉਸੇ ਚੱਕ ਉਸੇ ਦੇ ਲਈ ਅਸੀਂ ਅੱਜ ਅਸੀਂ ਇੱਥੇ ਇਸ ਪਿੰਡਾਂ ਦੇ ਵਿੱਚ ਆਏ ਸੀਗੇ ਤੇ ਅਸੀਂ ਆਸ ਕਰਦੇ ਹਾਂ ਕਿ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਬਹੁਤ ਹੀ ਜਲਦੀ ਆਪਣਾ ਕਹਿ ਲਈਏ ਅਗਲਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕਰਾਂਗੇ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਿੰਨੇ ਵੀ ਲੋਕ ਇਸ ਇਸ ਨੂੰ ਸੁਣ ਰਹੇ ਹੋ, ਤੁਸੀਂ ਉਹ ਬਾਕੀ ਸੰਸਥਾ ਵਾਲੇ ਵੀ ਸਾਡੇ ਨਾਲ ਜੁੜੋ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਸੰਸਥਾ ਦਾ ਕੋਈ ਆਪਸ ਦੇ ਵਿੱਚ ਕੋਈ ਕੰਪੀਟੀਸ਼ਨ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰੇ ਕੰਮ ਮਨੁੱਖਤਾ ਦਾ ਕਰ ਰਹੇ ਆ, ਮਨੁੱਖਤਾ ਦੀ ਸੇਵਾ ਦੇ ਲਈ ਆਪਾਂ ਇਕੱਠੇ ਹੋਏ ਹਾਂ ਤੇ ਇਸ ਲਈ ਆਪਾਂ ਇੱਕੋ ਮੰਚ ਤੇ ਆਈਏ ਤੇ ਸਾਡੇ ਬਾਕੀਆਂ ਨੂੰ ਵੀ ਇਹੀ ਰਿਕੁਐਸਟ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰਾਂ ਨੇ ਸਾਰਿਆਂ ਨੇ ਗੱਲ ਦੱਸ ਹੀ ਦਿੱਤੀ ਆ ਵੀ ਅੱਜ ਇਕੱਤਰ ਹੋਏ ਆ। ਪਹਿਲਾਂ ਤਾਂ ਸਾਰੀਆਂ ਸੰਸਥਾਵਾਂ ਦਾ ਧੰਨਵਾਦ, ਕਿਉਂਕਿ ਸਾਰੇ ਪੰਜਾਬ ਦੀ ਇੱਕ ਮੰਗ ਸੀ ਐਨ ਆਰ ਆਈ ਵੀਰਾਂ ਦੀ ਵੀ ਵੀ ਜੋ ਵੀ ਕਰਨਾ ਆ ਵੀ, ਕਿਉਂਕਿ ਦੇਖੋ ਐਨ ਆਰ ਆਈ ਭਰਾ ਉੱਥੇ ਦਰਦ ਰੱਖਦੇ ਪੰਜਾਬ ਦੇ ਲਈ, ਉਹਨਾਂ ਦੀ ਕਿਰਤ ਕਮਾਈ ਦੀ ਜਿਹੜੀ ਦਸਵੰਧ ਦਾ ਕੋਈ ਵੀ ਨਜਾਇਜ਼ ਜਿਹੜਾ ਉਹ ਮਤਲਬ ਗਲਤ ਯੂਜ਼ ਨਾ ਹੋਵੇ। ਇੱਕ ਤੇ ਇੱਕ ਸੰਸਥਾ ਕੰਮ ਕਰਦੇ, ਦੂਜੀ ਫਿਰ ਉੱਥੇ ਹੀ ਚੱਲ ਜਾ। ਇਹ ਸਾਰੇ ਹੀ ਤਕਰੀਬਨ ਐਨ ਆਰ ਆਈ ਵੀਰਾਂ ਦੀ ਵੀ, ਪੰਜਾਬ ਦੀ ਵੀ ਮੰਗ ਸੀ ਕਿ ਸਾਰੀਆਂ ਸੰਸਥਾਵਾਂ ਇਕੱਠੀਆਂ ਹੋਣ। ਚਲੋ ਕੋਈ ਸੰਸਥਾਵਾਂ ਅਸੀਂ ਨਹੀਂ ਪਹੁੰਚ ਸਕਦੇ ਸਕੇ, ਤੇ ਮੇਰੀ ਬੇਨਤੀ ਆ ਵੀ ਜੇ ਕੋਈ ਹੋਰ ਸੰਸਥਾਵਾਂ ਆਉਣੀਆਂ ਚਾਹੁੰਦੀਆਂ ਤੇ ਉਹ ਜ਼ਰੂਰ ਕੰਟੈਕਟ ਕਰ ਸਕਦੀਆਂ, ਤੇ ਤਾਂ ਜੋ ਅਸੀਂ ਇਹ ਜਿਹੜੇ ਆਪਣੇ ਭੈਣ ਭਰਾਵਾਂ ਦੀ ਬਾਂਹ ਫੜੀਏ। ਜਿਹੜੇ ਹਾਲਾਤ ਇਸ ਟਾਈਮ ਬਹੁਤ ਹੀ ਮਾੜੇ ਇੱਕ ਘਰ ਦੇ ਵਿੱਚ ਅਸੀਂ ਪਿੰਡ ਦੇ ਵਿੱਚ ਗਏ ਆ, ਉਹ ਧੀ ਦੀ ਮੈਰਿਜ ਵੀ ਰੱਖੀ ਹੋਈ ਆ, ਉਹ ਘਰ ਛੱਤ ਡਿੱਗਣ ਡਈ ਆ, ਪਾਣੀ ਗੋਡੇ ਗੋਡੇ ਜਿਹੜਾ ਉਹ ਘਰ ਨੀਵਾਂ ਉਹ, ਤੇ ਇਹੋ ਜਿਹੇ ਪਰਿਵਾਰ ਦੇਖ ਕੇ ਦਿਲ ਝੰਜੋੜਿਆ ਜਾਂਦਾ। ਇਹੋ ਜਿਹੇ ਪਰਿਵਾਰ ਕਿਤੇ ਰਹਿ ਨਾ ਜਾਣ, ਇਹ ਜ਼ਰੂਰ ਆਪਾਂ ਦੇਖਣਾ ਪੈਣਾ ਕਿੱਦਾਂ ਹੋਣੀ ਆ। ਕਈ ਵਾਰ ਮਨ ਦੇ ਵਿੱਚ ਆਉਣੀ ਉੱਥੇ ਉਹ ਸੰਸਥਾ ਲੱਗੀ ਆ, ਆਪਾਂ ਨਾ ਜਾਈਏ। ਇਹ ਚੀਜ਼ਾਂ ਆਪਾਂ ਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਗੱਲ ਕਰਕੇ ਫੇਰ ਹੀ ਇਹ ਇਹ ਹੱਲ ਹੋਣਾ ਆ, ਨਹੀਂ ਤਾਂ ਜਿੱਥੇ ਕਈ ਵਾਰੀ ਦੋਹਰੀ ਉਹਦੀ ਮਦਦ ਵੀ ਹੋ ਜਾਣੀ ਆ, ਕਿੱਥੇ ਹੋਣੀ ਹੀ ਨਹੀਂ ਹੈਗੀ। ਇਹ ਚੀਜ਼ਾਂ ਆਪਾਂ ਨੂੰ ਸੋਚਣੀਆਂ ਪੈਣੀਆਂ ਤੇ ਆਪਾਂ ਨੂੰ ਇਕਮੁੱਠ ਹੋਣਾ ਪੈਣਾ, ਮੇਰੀ ਬੇਨਤੀ ਆ। ਬਾਕੀ ਇਹਨਾਂ ਸਾਰੇ ਜਿਹੜੇ ਭਰਾ ਖੜ੍ਹੇ, ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਜਿਹੜੇ ਅੱਜ ਇਕੱਠੇ ਹੋ ਕੇ ਆਪਾਂ ਇੱਕ ਪਲਾਨ ਕੀਤਾ, ਗਾਂਹ ਕਰਾਂਗੇ ਵੀ ਹੋਰ ਵੀ ਜਿਹੜਾ ਅਡੋਪਟ ਕਰਨ ਦੇ ਲਈ ਜਾਂ ਕੁਛ ਵੀ, ਜਾਂ ਖੇਤਾਂ ਨੂੰ ਆਪਾਂ ਵਹਾਈ ਕਰਨੀ ਆ ਜਾਂ ਮਿੱਟੀ ਚੱਕਣੀ ਆ ਜਾਂ ਘਰ ਬਣਾਉਣੇ ਆ, ਤੇ ਇਹ ਚੀਜ਼ਾਂ ਆਪਾਂ ਜ਼ਰੂਰ ਸਾਰੇ ਰਲ ਮਿਲ ਕੇ ਕਰਾਂਗੇ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਹੀ ਸੰਸਥਾਵਾਂ ਖੜੀਆਂ ਨੇਗੀਆਂ, ਮੇਰੇ ਨਾਲ ਨਵਦੀਪ ਖੜਾ, ਅਸੀਂ ਤਾਂ ਦੋਨੇ ਸੰਘਰਸ਼ੀ ਜੇ ਨੌਜਵਾਨ ਆ, ਪਰ ਜੋ ਸੰਸਥਾਵਾਂ ਆਪੋ ਆਪਣਾ ਕੰਮ ਕਰ ਰਹੀਆਂ ਨੇਗੀਆਂ, ਬਹੁਤ ਸੋਹਣਾ ਕੰਮ ਕਰ ਰਹੀਆਂ ਨੇਗੀਆਂ, ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਅੱਜ ਇੱਥੇ ਇਕੱਠੇ ਹੋਣ ਨਾਲ ਬਹੁਤ ਕੁਝ ਜਿਹੜਾ ਪਤਾ ਲੱਗਿਆ, ਕਿਉਂਕਿ ਜਦੋਂ ਸਿਰ ਜੁੜਦੇ ਨੇਗੇ ਬਹੁਤ ਸਾਰੀਆਂ ਜਿਹੜੀਆਂ ਰਣਨੀਤੀਆਂ ਘੜੀਆਂ ਜਾਂਦੀਆਂ ਨੇਗੀਆਂ। ਇਸ ਕਰਕੇ ਪਿੰਡਾਂ ਦੇ ਵਿੱਚ ਵੀ ਪਹਿਲਾਂ ਤੋਂ ਹੀ ਇਹ ਸੰਸਥਾਵਾਂ ਕੰਮ ਕਰ ਰਹੀਆਂ ਨੇਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਇਹਨਾਂ ਨੇ ਆਪਸ ਭਰਾਵਾਂ ਨੇ ਬੈਠ ਕੇ ਜਿਹੜੇ ਸੰਸਥਾਵਾਂ ਦੇ ਸਾਰੇ ਆਗੂ ਨੇਗੇ, ਅੱਜ ਤਾਂ ਇਹਨਾਂ ਨਾਲ ਕਿਤੇ ਵੀ ਸਾਡੀ ਡਿਊਟੀ ਲਾਉਣਗੇ, ਸਾਡੇ ਲਈ ਸਾਰੀਆਂ ਸੰਸਥਾਵਾਂ ਇੱਕ ਨੇਗੀਆਂ, ਜਿੱਥੇ ਵੀ ਸਾਡੀ ਡਿਊਟੀ ਲਾਉਣਗੇ ਅਸੀਂ ਹਾਜ਼ਰ ਹਾਂ। ਪਰ ਅੱਜ ਰਿਜ਼ਲਟ ਜਿਹੜੇ ਬਹੁਤ ਵਧੀਆ ਨਿਕਲ ਕੇ ਆਏ ਨੇਗੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ, ਕਿਉਂਕਿ ਜਦੋਂ ਰਣਨੀਤੀ ਘੜ ਕੇ ਚੱਲਣਗੇ, ਸਭ ਤੋਂ ਵੱਡੀ ਜਿਹੜੀ ਸਾਡੀ ਜ਼ਰੂਰਤ ਆ ਘਰਾਂ ਦੀ ਜ਼ਰੂਰਤ ਜਾਂ ਨੌਜਵਾਨਾਂ ਨੂੰ ਕਿਵੇਂ ਪੈਰਾਂ ਸਿਰੇ ਖੜ੍ਹਾ ਕਰਨਾ, ਬੱਚਿਆਂ ਨੂੰ ਪੜ੍ਹਾਉਣਾ, ਇਹ ਵੱਡੀਆਂ ਜ਼ਰੂਰਤਾਂ ਨੇਗੀਆਂ। ਆਟਾ ਦਾਲ ਦੀ ਜੇ ਅਸੀਂ ਗੱਲ ਕਰੀਏ, ਰਾਸ਼ਨ ਦੀ ਬਹੁਤ ਸੇਵਾ ਹੋ ਗਈ, ਪਰ ਸਭ ਤੋਂ ਵੱਡੀ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਗਰੀਬੀ ਦੇ ਵਿੱਚ ਕਿਵੇਂ ਕੱਢਣਾ। ਇਹ ਸੰਸਥਾਵਾਂ ਸਿਰ ਜੋੜ ਕੇ ਜੋ ਰਹਿਣਗੀਆਂ, ਰੱਖ ਰੱਖਣਗੀਆਂ ਆਪਸ ਦੇ ਵਿੱਚ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਬਹੁਤ ਮੁੜ ਸੁਰਜੀਤ ਕਰ ਸਕਦੀਆਂ ਨੇ। ਅਸੀਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅੱਗੇ ਵੀ ਜਿਹੜਾ ਇਹ ਸਿਰ ਜੋੜ ਕੇ ਅੱਗੇ ਅੱਗੇ ਆਪੋ ਆਪਣੀ ਪਲੈਨਿੰਗਾਂ ਕਰਕੇ ਚੱਲਦੀਆਂ ਰਹਿਣਗੀਆਂ। ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਪਹਿਲੇ ਤਾਂ ਸਾਰੇ ਇਕੱਠੇ ਹੋਏ, ਆਹੀ ਸਾਰਿਆਂ ਨਾਲੋਂ ਵੱਡੀ ਸਾਡੀ ਇੱਕ ਜਿੱਤ, ਸਾਰੇ ਇੱਕ ਛੱਤ ਥੱਲੇ ਹੋਏ ਨੇ ਤੇ ਉਮੀਦ ਕਰਦਾ ਕਿ ਇੱਦਾਂ ਹੀ ਸਾਰੇ ਜੁੜ ਕੇ ਚੱਲਦੇ ਰਹਿਣਗੇ। ਤੇ ਸਾਡੇ ਦੋ ਕੁ ਜਣੇ ਹਰਤੀਰਥ ਭਾਜੀ ਆ ਨਹੀਂ ਪਾਏ, ਉਹਨਾਂ ਫਲਾਈਟ ਮਿਸ ਹੋ ਗਈ, ਤੇ ਅਨਮੋਲ ਭਾਜੀ ਆ ਨਹੀਂ ਪਾਏ ਕਿਉਂਕਿ ਉਹਨਾਂ ਨੇ ਕਿਤੇ ਜਾਣਾ ਸੀ। ਤੇ ਇੱਕ ਬੜੀ ਵੱਡੀ ਜਿੱਤ ਹੈ ਸਾਡੇ 'ਚ, ਪਰ ਹੁਣ ਆਪਾਂ ਇਹਨੂੰ ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਆਪਾਂ ਲੰਬੇ ਟਾਈਮ ਤੱਕ ਇਕੱਠੇ ਹੀ ਰੱਖੀਏ, ਆਪਣੇ ਆਪਣੇ ਕੰਮ ਕਰੀਏ, ਇੱਕ ਦੂਜੇ ਦਾ ਹੱਥ ਵਟਾਈਏ। ਇੱਕ ਦੂਜੇ 'ਤੇ ਆਪਾਂ ਛੋਟੇ ਹੁੰਦੇ ਖੇਡ ਖੇਡਦੇ ਹੁੰਦੇ ਸੀ, ਜੰਜੀਰ ਜਿੱਡੀ ਵੱਡੀ ਹੁੰਦੀ ਸੀ ਉਨਾ ਘੇਰਾ ਹੁੰਦਾ ਸੀ, ਇੱਕ ਬੰਦੇ ਦਾ ਓਡੇ ਛੋਟਾ ਘੇਰਾ ਹੁੰਦਾ, ਤੇ ਆਪਾਂ ਨੇ ਘੇਰਾ ਇਹਦਾ ਜਿੰਨਾ ਵੱਡਾ ਹੋ ਸਕੇ। ਮਹਾਰਾਜ ਅੱਗੇ ਮਹਾਰਾਜ ਅੱਗੇ ਅਰਦਾਸ ਹੈ, ਉਹਨਾਂ ਨੇ ਸੋਚੀ ਬਾਈ, ਉਹਨਾਂ ਨੇ ਸਾਨੂੰ ਬਿਠਾਇਆ ਤੇ ਉਹਨਾਂ ਅੱਗੇ ਇਹੀ ਅਰਦਾਸ ਹੈ ਕਿ ਮਹਾਰਾਜ ਘੇਰਾ ਜਿੰਨਾ ਵੱਡਾ ਕਰ ਸਕਦੇ ਹੋ ਵੱਡਾ ਕਰਦੇ ਜਾਓ। ਤੇ ਆਪਾਂ ਪੰਜਾਬ ਵਾਸਤੇ ਕੰਮ ਕਰਦੇ ਰਹੀਏ। ਆਉਣ ਵਾਲੇ ਹਰ ਸਾਲਾਂ 'ਚ ਮੈਂ ਤਾਂ ਕਹਿੰਦਾ ਕੋਈ ਇੱਦਾਂ ਦੇ ਟਾਈਮ ਆਏ ਨਾ ਕਿ ਸਾਨੂੰ ਕਿਸੇ ਨੂੰ ਕਿਸੇ ਅੱਗੇ ਲੋੜ ਵਾਸਤੇ ਆਉਣਾ ਪਏ। ਮਹਾਰਾਜ ਸਾਰਿਆਂ ਨੂੰ ਬਲ ਬਖਸ਼ਣ ਕਿ ਸਾਰੇ ਤਗੜੇ ਹੋਣ, ਪਰ ਜੇ ਕਿਤੇ ਵੀ ਹੋਏ ਤਾਂ ਮਹਾਰਾਜ ਸੇਵਾ ਲੈਣ ਸਾਡੇ ਤੋਂ ਜਿੰਨੀ ਹੋ ਸਕਦੀ, ਕਿਉਂਕਿ ਮੈਨੂੰ ਮੇਰਾ ਮੰਨਣਾ ਹੈ ਕਿ ਆਪਾਂ ਸੇਵਾ ਕਿਸੇ ਲਈ ਨਹੀਂ ਕਰਦੇ, ਆਪਾਂ ਸੇਵਾ ਆਪਣੇ ਲਈ ਨਹੀਂ ਕਰਨੇ ਆ ਕਿ ਸਾਨੂੰ ਖੁਸ਼ੀ ਮਿਲਦੀ। ਆਪਾਂ ਕਿਸੇ ਨੂੰ ਸਾਡੇ ਔਕਾਤ ਹੀ ਨਹੀਂ ਆਪਾਂ ਕਿਸੇ ਨੂੰ ਕੁਛ ਖਵਾ ਸਕੀਏ, ਕਿਸੇ ਦਾ ਕੁਛ ਕਰ ਸਕੀਏ। ਬਸ ਸਾਨੂੰ ਹੁੰਦਾ ਕਿ ਆਪਾਂ ਆਪਣੀ ਖੁਸ਼ੀ ਲਈ ਕਰਨੇ ਪਏ ਕਿ ਆਹ ਚੀਜ਼ ਸਾਨੂੰ ਖੁਸ਼ੀ ਦਿੰਦੀ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਬਸ ਚੜ੍ਹਦੀ ਕਲਾ ਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੋ ਤਿੰਨ ਪਿੰਡਾਂ ਦੇ ਵਿੱਚ ਗਏ ਤੇ ਹਾਲਾਤ ਜਦੋਂ ਦੇਖੇ ਤੇ ਕਾਫੀ ਮਨ ਦੁਖਦਾ ਆ ਕਿ ਬੱਚੇ ਆ, ਉਹਨਾਂ ਦੀਆਂ ਕਾਪੀਆਂ ਕਿਤਾਬਾਂ ਸਾਰੀਆਂ ਗਿੱਲੀਆਂ ਹੋ ਗਈਆਂ, ਉਹਨਾਂ ਦੇ ਘਰ ਲੈਂਟਰ ਮਤਲਬ ਡਿੱਗਣ ਵਾਲੇ, ਹਾਲਾਤ ਬਹੁਤ ਬੁਰੇ ਨੇ ਫਲੱਡ ਤੋਂ ਬਾਅਦ ਵਾਲੇ। ਤੇ ਅੱਜ ਸਾਰੇ ਵੀਰ ਇਕੱਠੇ ਹੋ ਕੇ ਇਹੀ ਉਪਰਾਲਾ ਕਰ ਰਹੇ ਨੇ ਕਿ ਆਪਾਂ ਜਿੰਨੇ ਪਿੰਡ ਨੁਕਸਾਨੇ ਗਏ ਨੇ, ਉਹਨਾਂ ਦੀ ਆਪਾਂ ਜੋ ਮਦਦ ਹੋ ਸਕਦੀ ਆ ਰਲ ਮਿਲ ਕੇ ਸਾਰੀ ਕਰੀਏ, ਚਾਹੇ ਉਹ ਬੱਚਿਆਂ ਦੀ ਐਜੂਕੇਸ਼ਨ ਆ, ਚਾਹੇ ਕੋਈ ਮੈਡੀਕਲ ਆ, ਚਾਹੇ ਕਿਸੇ ਦਾ ਕੋਈ ਘਰ-ਬਾਰ ਫਲੱਡ ਕਰਕੇ ਨੁਕਸਾਨ ਹੋ ਗਿਆ ਆ, ਡਿੱਗਣ ਦੀ ਕਗਾਰ 'ਚ ਆ, ਤੇ ਬਹੁਤ ਜ਼ਰੂਰਤ ਆ। ਸੋ ਸੋ ਅੱਜ ਯੂਨਾਈਟਿਡਲੀ ਸਾਰੇ ਐਫਰਟ ਕਰ ਰਹੇ ਨੇ, ਬਹੁਤ ਹੀ ਵਧੀਆ ਲੱਗ ਰਿਹਾ ਕਿ ਸਾਰੇ ਇਕੱਠੇ ਹੋ ਕੇ ਇੱਕ ਸੋਚ ਦੇ ਉੱਤੇ ਪਹਿਰਾ ਦੇ ਰਹੇ ਨੇ। ਤੇ ਬਾਕੀ ਪਰਮਾਤਮਾ ਮਿਹਰ ਕਰੇ, ਬਲ ਬਖਸ਼ੇ ਕਿ ਆਪਾਂ ਇਸ ਚੀਜ਼ ਨੂੰ ਸੰਪੂਰਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।